ਇੱਥੇ ਉਰੇ ਬੈਠ ਬੈਠ ਕੰਨ ਦੇ ਆ ਗੰਦ ਪਾਉਂਦਾ ਇੱਥੇ।
ਉਹਨੂੰ ਵੀ ਲੜਵਾਵਾਂ।
ਹਰਜਾਨਾ ਕੌਣ ਭਰੂਗਾ ਇਹਦਾ? ਤੂੰ ਆਇਆ ਉਰੇ, ਕੌਣ ਭਰੂਗਾ ਹਰਜਾਨਾ? ਹੈ
ਮੇਰੇ ਤੋਂ ਹੋ ਗਈ ਗਲਤੀ,
ਹਰਜਾਨਾ ਕੌਣ ਭਰੂਗਾ?
ਮੇਰੇ ਕੋਲ ਪੈਸੇ ਵੀ ਨਹੀਂ ਅੱਜ, ਪੈਸੇ ਵੀ ਨਹੀਂ।
ਹੈ
ਚਲੋ
ਕਰਾਨਾ ਤੈਨੂੰ ਅੰਦਰ ਕਰਾਨਾ, ਖੜ ਜਾ, ਫਿਰ ਭਰੇਗਾ ਪੈਸੇ ਆਪੇ ਤੂੰ।
ਚਲੋ ਚਲੋ, 1000 2000 ਮੇਰੇ ਤੋਂ ਲੈ ਲਾ।
ਉਹਦੇ ਭੈਣ ਚੋਦ ਸਾਲਾ 1000 2000 ਤਾਂ ਉਹਦੇ ਸਾਲੇ ਬੱਤੀ ਹੁਣ ਖੋਲਿਆ ਹੋਇਆ ਸਾਲੇ ਹੈ। ਭੈਣ ਚੋਦਾ ਅੱਜ ਤੋਂ ਬਾਅਦ 1000 2000 ਰੁਪਏ ਭੈਣ ਚੋਦ ਗੰਦ ਖਾਨਾ ਖੋਲਿਆ ਹੋਇਆ ਹੈ।
ਅੱਜ ਤੋਂ ਬਾਅਦ ਮੈਂ ਤਾਂ ਇਹਨੇ ਬੁਲਾਇਆ, ਇਹਨੇ ਬੁਲਾਇਆ।
ਇਹਨੇ ਬੁਲਾਇਆ, ਤੈਨੂੰ ਵੀ ਨਹੀਂ ਦਿਖਿਆ ਹੈਗਾ ਹੁਣ। ਇਹਨੇ ਬੁਲਾਇਆ, ਚੁੱਪ ਕਰਕੇ ਬੈਠ ਜਾ ਉਰੇ, ਬੁਲਾਣਾ ਪੁਲਿਸ ਵਾਲਿਆਂ ਨੂੰ ਨਹੀਂ ਦੇਖ
ਨਾ ਨਾ
ਉਹਨਾਂ ਨੂੰ ਨਾ ਬੁਲਾਇਓ, ਮੈਨੂੰ ਘਰੋਂ ਕੱਢ ਦੇਣਗੇ।
ਨਾ ਬੁਲਾਣਾ ਤੇਰੇ ਵੀ ਘਰ ਵਾਲੇ ਨੂੰ ਸੌਂਦਾ, ਖੜ ਜਾ ਤੂੰ, ਮੈਂ ਕਰਦਾ ਫੋਨ ਹੁਣ।
ਨਹੀਂ, ਮੈਨੂੰ ਘਰੋਂ ਕੱਢਣਗੇ, ਪਲੀਜ਼ ਐ ਨਾ ਕਰੋ।
ਮੇਰੇ ਕੋਲ ਭਰਾਵਾ ਇੰਨੇ ਕੁ ਪੈਸੇ ਲੈ ਲਾ, ਹੋਰ ਦੱਸ।
ਚੁੱਪ ਕਰਤਾ ਤੂੰ
ਹਾਏ।
ਲੈ
ਉਹਦੇ ਭੈਣ ਚੋਦ ਉਹਦੇ ਦਸਤੀ ਖੋਲ, ਤੂੰ 1000 ਰੁਪਏ ਦੇ ਰਿਹਾ ਉਹਦੇ, ਉਹ ਖੋਲਿਆ ਹੋਇਆ ਉਹਦੇ ਹੈ ਬਾ ਹੋਰ ਕੁਛ ਨੂੰ ਤੂੰ ਬਹਿ ਜਾ ਉਰੇ ਚੁੱਪ ਕਰਕੇ।
ਲੈ ਭਰਾ, ਲੈ ਭਰਾਵਾ, ਵਾ ਮੇਰੇ ਕੋਲ
ਉਰੇ ਬਹਿ ਜਾ ਚੁੱਪ ਕਰਕੇ।
ਵੀਰੇ, ਮੇਰੇ ਤੋਂ ਹੋ ਗਈ ਗਲਤੀ।
ਗਲਤੀ ਕਰਨਾ ਪਿਆ ਤੂੰ ਭੈਣ ਚੋਦ।
ਵੀਡੀਓ ਤੋਂ ਬਣਾ
ਨਹੀਂ।
ਬਣਾ ਇਹਦੀ ਵੀਡੀਓ ਬਣਾ, ਭੈਣ ਚੋਦ ਪਾਵਾਂਗੇ ਇਹਦੀ, ਦੋਨਾਂ ਦੀ ਬਣਾ।
ਵੀਰੇ।
ਬਹਿ ਜਾ ਤੂੰ।
ਨਾ ਵੀਰੇ, ਮੈਂ
ਕਿਉਂ ਨਾ ਬਣਾਵਾ ਵੀਡੀਓ?
ਕਹਿੰਦਾ ਮੇਰੀ ਵੀਡੀਓ ਨਾ ਬਣਾ, ਮੇਰੇ ਤੋਂ ਗਲਤੀ ਹੋ ਗਈ।
ਤੇਰੇ ਭੇਜਾਂਗੇ ਮੁੰਡਿਆਂ ਨੂੰ, ਭੇਜਾਂਗੇ ਤੇਰੀ ਵੀਡੀਓ, ਭੇਜਾਂਗੇ ਤੇਰੇ ਘਰਦਿਆਂ ਨੂੰ ਵੀ ਆਹ ਕੰਮ ਦੇਖ ਲਓ, ਇਹ ਕੰਮ ਕਰਦਾ ਤੁਹਾਡਾ ਇੱਥੇ ਆ ਕੇ।
ਮੈਂ
ਕਿੱਥੇ ਰਹਿੰਦਾ ਤੂੰ?
ਅੱਜ ਤੋਂ ਬਾਅਦ ਵੀਰੇ ਮੈਂ ਬਖਸ਼ਾ ਪਿੰਡ ਬਖਸ਼ਾ ਬਖਸ਼ਾ।
ਕਿੱਥੇ ਰਹਿੰਦਾ ਦੱਸ, ਕਿੱਥੇ ਰਹਿੰਦਾ ਹੈ? ਬਖਸ਼ੀ ਵਾਲਾ ਫੋਨ ਨੰਬਰ ਦੇ ਆਪਣੇ ਮੁੰਡੇ ਦਾ
ਹਾਂ, ਹੈ ਨਹੀਂ ਮੁੰਡਾ ਮੇਰਾ ਬਾਹਰ ਬਾਹਰ ਆ, ਹੈ ਨਹੀਂ ਨੰਬਰ ਉਹਨਾਂ ਕੋਲ ਵੀ।
ਹੈ, ਘਰ ਵਾਲੀ ਦਾ ਦੇ ਨੰਬਰ ਦੇ। ਇਹ ਤੇਰੇ ਕੋਲ ਹੀ ਇਹ ਨੰਬਰ ਕਹਿੰਦਾ।
ਮੇਰੇ ਕੋਲ ਵੀਰੇ, ਮੇਰੇ ਗਲਤੀ ਹੋ ਗਈ, ਅੱਜ ਤੋਂ ਬਾਅਦ ਮੇਰੇ ਤੋਂ ਪੈਰੀ
ਉੱਥੇ ਬਹਿ ਜਾ ਚੁੱਪ ਕਰਕੇ, ਨਹੀਂ ਤਾਂ ਹੋਰ ਸਿੱਟੂਗਾ ਮੈਂ। ਸਾਲਾ ਲੱਗਿਆ ਸਾਲਾ ਆਪਣੀ ਦਾੜੀ ਦਾ ਖਿਆਲ ਦੇਖ ਲੈ, ਤੇਰੇ ਕੁੜੀਆਂ ਵਰਗੀ ਆ ਉਹ।
ਚੱਲ ਅੱਜ ਤੋਂ ਬਾਅਦ ਗਲਤੀ, ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਊਗਾ।
ਮੈਂ ਤੇਰੇ ਪਿੱਛੇ ਪਿੱਛੇ ਆ ਰਿਹਾ, ਕੱਦਾ ਉਧਰੋਂ ਦੀ ਮੋਟਰਸਾਈਕਲ ਤੇਰੇ ਨਾਲ ਪਿੱਛੇ ਪਿੱਛੇ ਲਾ ਕੇ ਜੀ ਮੈਂ। ਮੈਨੂੰ ਤਾਂ ਸ਼ੱਕ ਹੋਇਆ ਤੂੰ ਇੱਧਰੋਂ ਉਰੇ ਕੇ ਇੱਥੇ ਖੜਿਆ ਆ ਕੇ ਮੋਟਰਸਾਈਕਲ ਲੈ ਕੇ ਕੀ ਕਰਨ ਆਇਆ ਸੀ ਇੱਥੇ ਤੂੰ?
ਮੈਂ ਤਾਂ ਇਹਨੇ ਬੁਲਾਇਆ ਸੀ।
ਇਹਦੀ ਵੀ ਵਿੱਚ ਹੀ ਬਣੀ ਆ ਹੁਣ ਵੀਡੀਓ, ਦੋਨਾਂ ਦੀ ਆ।
ਹੁਣ ਦੋਨਾਂ ਦੀ ਬਣੂਗੀ ਵੀਡੀਓ,
ਦੋਨਾਂ ਦੀ ਬਣੀ ਆ ਹੁਣ। ਇਹਨੇ ਕਿਹੜਾ ਮੈਨੂੰ ਦੱਸਿਆ ਵੀ ਐਂ ਕਰਕੇ।
ਦੋਨਾਂ ਦੀ ਬਣਾ ਇਹਨਾਂ ਦੀ ਵੀਡੀਓ।
ਤੈਨੂੰ ਤਾਂ
ਅੱਜ ਤੋਂ ਬਾਅਦ ਮੈਂ ਇਹ ਕੰਮ ਛੱਡਤਾ, ਅੱਜ ਤੋਂ ਬਾਅਦ।
ਅੱਜ ਤੋਂ ਛੱਡਤਾ। ਅੱਜ ਕਿਉਂ ਆਇਆ ਸੀ ਫਿਰ?
ਮੈਂ ਤਾਂ ਇਹਨੇ ਬੁਲਾਇਆ, ਮੈਂ ਤਾਂ ਹੁੰਦਾ ਨਹੀਂ, ਇਹਨੇ ਬੁਲਾਇਆ ਮੈਨੂੰ।
ਤੇਰਾ ਆਪਣਾ ਦਿਮਾਗ ਨਹੀਂ ਹੈਗਾ।
ਚਲੋ ਗਲਤੀ ਹੋ ਜਾਂਦੀ ਬੰਦੇ ਤੋਂ ਨਾ।
ਗਲਤੀ ਹੋ ਗਈ, ਗਲਤੀ ਹੋ ਗਈ।
ਅੱਜ ਤੋਂ ਬਾਅਦ ਮੇਰੇ ਕੋਲ ਗਲਤੀ ਹੋ ਜੂ, ਜਿੱਥੇ ਮਰਜ਼ੀ ਵਗ ਜਾ।
ਹਰਜਾਨਾ ਭਰ ਜਾ,
ਮੇਰੇ ਕੋਲ ਤਾਂ ਆਪ ਹੈ ਭਰਾਵਾ ਲੈ।
ਲੱਖ ਰੁਪਏ ਦੇ ਕੇ ਜਾ, ਇੱਥੇ ਰੱਖ ਕੇ ਜਾ।
ਨਹੀਂ, ਲੱਖ
ਮੈਂ ਭੈਣ ਚੋਂ ਮੁੱਕਾ ਮਾਰੂ ਹੁਣ ਸਾਲੇ ਦੇ।
ਹੈ ਨਹੀਂ, ਬਸ ਮੇਰੇ ਕੋਲ ਆਪ ਹੈ ਨਹੀਂ।
ਉੱਥੇ ਬੈਠ ਚੁੱਪ ਕਰਕੇ। ਹੁਣ ਬਣਾਣੇ ਪੁਲਿਸ ਜੀ ਉੱਥੇ ਭਰਨੇ ਭਰੋ ਨਾ ਪੈਸੇ, ਫਿਰ ਪਤਾ ਲੱਗੂ ਤੈਨੂੰ।
ਨਹੀਂ ਨਹੀਂ
ਉੱਥੇ ਬਹਿ ਜਾ ਚੁੱਪ ਕਰਕੇ, ਬਹਿ ਜਾ। ਹੋਰ ਸੁੱਟੂ
ਭੈਣੇ, ਨਾ ਬਣਾ ਵੀਡੀਓ।
ਮੇਰੇ ਵੀ ਘਰ ਵਾਲਾ ਮੈਨੂੰ ਵੀ ਫਿਰ ਮੈਨੂੰ ਮੈਂ ਵੀ ਫਸੂਗੀ ਫਿਰ, ਇਹ ਮੈਨੂੰ ਦਬਕੀ ਦੇ ਰਹੇ ਨੇ।
ਬਣਾ ਸੁਣਨਾ ਨਹੀਂ ਤਾਂ ਮੈਂ ਦੱਸੂਗਾ ਤੇਰੇ ਘਰ ਵਾਲੇ ਨੂੰ ਵੀ ਦੱਸੂਗਾ।
ਵੀਰੇ, ਅੱਜ ਗਲਤੀ ਹੋ ਗਈ, ਮੇਰੇ ਤੋਂ ਮਾਫ ਕਰ ਦੇ। ਮੇਰੇ ਤੋਂ ਪੈਰੀ ਹੱਥ ਪਾ ਕੇ ਰਖਾ ਦੇ ਵੀਰੇ।
ਉੱਥੇ ਬਹਿ ਜਾ, ਨਹੀਂ ਤਾਂ ਹੋਰ ਸੁੱਟੂਗਾ। ਬਹਿ ਜਾ ਉੱਥੇ ਚੁੱਪ ਕਰਕੇ।
ਨਾ ਬਣਾ ਕੁੜੀ ਵੀਡੀਓ, ਤੂੰ ਵੀ ਨਾਲ ਰਲੀ ਹੋਈ ਆਂ ਮੁੰਡਾ।
ਤੈਨੂੰ ਨਹੀਂ ਦਿਖਦਾ ਸੀਗਾ। ਬੁਲਾਣਾ ਹੁਣੇ ਖੜ ਜਾ, ਕਰਦਾ ਥਾਣੇ 'ਚ ਫੋਨ ਮੈਂ ਬੁਲਾਣਾ ਹੁਣ। ਜਾ ਬਹਿ ਜਾ, ਉਰੀ ਬਹਿ ਜਾ, ਇੰਦਰੇ ਬਹਿ ਜਾ ਤੂੰ।
ਵੀਰੇ
ਅੰਦਰ ਮੈਂ ਤੈਨੂੰ ਜਾਣਦਾ।
ਨਹੀਂ ਵੀਰੇ, ਮੈਂ ਜਾਂਦਾ ਨਹੀਂ ਤੇਰੀ ਵੀਰੇ, ਨਹੀਂ ਜਾਂਦਾ।
ਤੂੰ ਇੱਥੇ ਬਹਿ ਜਾ,
ਹੁਕਮ ਤੋਂ, ਤੇਰੇ ਹੁਕਮ ਤੋਂ ਬਗੈਰ ਨਹੀਂ ਜਾਂਦਾ।
ਬਹਿ ਜਾ ਉਰੇ।
ਨਹੀਂ, ਤੇਰੇ ਹੁਕਮ ਤੋਂ ਬਗੈਰ ਨਹੀਂ।
ਹਰਜਾਨਾ ਭਰ ਜਾ ਫਿਰ।
ਮੇਰੇ ਕੋਲ ਨਹੀਂ ਪੈਸੇ।
ਕੁਛ ਨਹੀਂ ਕਰਦਾ ਹੈਗਾ ਮੈਂ, ਹਰਜਾਨਾ ਭਰ ਜਾ।
ਚੱਲ ਮੇਰੇ ਤੋਂ ਲੈ ਲਈ, ਚੱਲ ਮੈਂ ਤਾਂ ਕਰ ਦੇਣਾ ਕੋਈ ਹਿੱਲਾ ਪੈਸੇ ਦਾ।
ਹਿੱਲਾ ਕੀ ਕੀ ਹਿੱਲਾ ਹੈ?
ਦੱਸ ਕਿੰਨੇ ਆ, ਕਿੰਨੇ ਆ?
ਲੱਖ ਹਜ਼ਾਰ ਲੱਖ ਰੁਪਏ ਦੇ ਕੇ ਜਾ।
ਹੁਣ ਤਾਂ ਹੈ ਨਹੀਂ, ਫਿਰ ਮੈਂ ਕਰ ਦੇਣਾ।
ਮੈਨੂੰ ਕੁਛ ਨਹੀਂ ਪਤਾ ਹੈਗਾ, ਮੈਂ ਜਾਣ ਚੱਲਿਆ ਥਾਣੇ ਨਹੀਂ ਤਾਂ। ਇੱਥੇ ਪੈਸੇ ਰੱਖ ਜਾ, ਲੰਘ ਜਾ, ਲੰਘ ਜਾ, ਪੈਸੇ ਰੱਖ ਜਾ।
ਮੇਰੇ ਕੋਲ ਇਸ ਟਾਈਮ ਹੈ ਨਹੀਂ ਨਾ ਹੁਣ, ਇਹ ਦੱਸ। ਚੱਲ ਐਂ ਕਰਦੇ ਮੈਂ, ਚੱਲ ਮੇਰੇ ਨਾਲ ਆ ਮੇਰੀ ਗੱਲ ਸੁਣ।
ਹੁਣ ਭੈਣ ਚੋ ਸਾਲਾ ਪੂਰੇ ਕੋਹ ਖੋਲ੍ਹ, ਮੈਂ ਹੋਰ ਸਿੱਟੂਗਾ। ਅਸੀਂ ਉਹਦੇ ਨੰਗ ਮਲੰਗ ਨਹੀਂ ਹੈਗੇ, ਤੂੰ 1000 ਰੁਪਏ ਦੇ ਕੇ ਜਾ ਰਿਹਾ ਹੁੰਦਾ।
ਆ ਨਹੀਂ ਨਹੀਂ, ਆ ਲੈ ਲਾ ਮੈਂ ਜਿਹੜੇ ਹੋਰ ਆ, ਮੈਂ ਕਰ ਦਿੰਦਾ।
ਆ ਲੈ ਜਾ।
ਚੱਲ ਤੂੰ ਮੇਰੇ ਨਾਲ ਹੈਂ
ਇੱਥੇ ਲੱਖ ਰੁਪਏ ਰੱਖ ਜਾ, ਇੱਥੇ ਰੱਖ ਜਾ, ਬਹਿ ਜਾ ਇੱਥੇ।
ਉਰੇ ਲੱਗ ਹੈ ਨਹੀਂ ਮੇਰੇ ਕੋਲ ਹੁਣ ਤਾਂ।
ਵੀਡੀਓ ਬਣ ਰਹੀ ਹੈ ਤੇਰੀ।
ਭੈਣੇ, ਨਾ ਵੀਡੀਓ ਬਣਾ ਦੱਸ।
ਅੜ ਜਾ, ਕਿਉਂ ਬਣਾਈ ਜਾਂਦੀ ਆ ਕੁੜੀ?
ਮੇਰੇ ਘਰ ਵਾਲਾ ਮੈਨੂੰ ਕੱਢੂ ਫਿਰ ਜੇ ਨਾ ਬਣਾਈਏ। ਹੁਣ ਮੈਨੂੰ ਮੇਰੇ ਤੇ ਇਲਜ਼ਾਮ ਲਾ ਰਹੇ
ਤੂੰ ਵੀ ਨਾਲ ਹੀ ਰਲੀ ਹੋਈ ਆਂ।
ਤੈਨੇ ਕਿਉਂ ਬੁਲਾਇਆ ਸਾਨੂੰ?
ਇਹ ਫਿਰ ਮੈਨੂੰ ਬਣਾ।
ਕਿਉਂ ਬੁਲਾਇਆ ਤੈਨੇ ਉਰੇ ਇਹਨਾਂ ਨੂੰ?
ਮੈਨੂੰ ਕੀ ਪਤਾ ਸੀ ਵੀ ਇਹ ਕੰਮ ਕਰਨਗੇ।
ਮੈਂ ਇਹਨੇ ਬੁਲਾਇਆ ਮੈਨੂੰ, ਇਹਨੇ ਬੁਲਾਇਆ ਵਾ, ਇਹਨੂੰ ਇਹਨੇ ਬੁਲਾਇਆ।
ਉਰਾਂ ਹੋ ਜਾ ਭਾਈ ਇੱਥੇ।
ਮੈਨੂੰ ਕੀ ਪਤਾ ਸੀ।
ਤੇਰਾ ਭੈਣ ਚੋਦ ਦਾ ਆਪਣਾ ਦਿਮਾਗ ਨਹੀਂ ਸੀਗਾ।
ਮੈਨੂੰ ਕੀ ਪਤਾ ਵੀ ਇਦਾਂ ਕਰੂਗੀ ਇਹ।
ਇਸ ਤਰ੍ਹਾਂ ਕਰੂਗੀ ਇਹ। ਇਹ ਕੁੜੀਆਂ ਵਰਗੀ ਆ, ਉਹ ਦੇਖ ਤਾਂ ਸਹੀ ਹੈ ਪਹਿਲਾਂ।
ਚੱਲ ਮੇਰੇ ਤੋਂ ਗਲਤੀ ਹੋ ਗਈ,
ਗਲਤੀ ਹੋ ਗਈ ਤੇਰੇ ਤੋਂ ਵੱਡੇ ਤੋਂ।
ਅੱਜ ਤੋਂ ਮੇਰੇ ਤੋਂ ਗਲਤੀ ਹੋ ਗਈ। ਮੇਰਾ ਪੈਰੀ ਵਾਰ ਕਰ, ਮੇਰਾ ਭਰਾ ਬਣ ਕੇ, ਮੇਰਾ ਭਰਾ ਬਣ ਕੇ, ਮੇਰਾ ਭਰਾ ਬਣ ਕੇ।
ਪੱਗ ਪੁੱਗ ਜਿਹੀਆਂ ਰੱਖ ਮੇਰੇ ਪੈਰਾਂ 'ਚ ਭਰਾ ਬਣ ਕੇ।
ਫੋਨ ਉਹ ਲਿਆ ਉਹਨੂੰ ਫੋਨ ਕਰ।
ਇਹ ਕਹਿੰਦੀ ਨੇ ਘਰੇ ਜਿਹਨੂੰ ਮੈਂ ਲਾਇਆ।
ਤੂੰ ਮੈਂ ਕਿਉਂ ਕਰਾਂ? ਮੇਰਾ ਵੀਰ ਮਾਰ ਕੇ ਮੇਰੀ ਗਲਤੀ ਹੋ ਗਈ।
ਉਹਨੂੰ ਕਰਾਉਣਾ ਹੁਣ, ਖੜ ਜਾ ਤੂੰ, ਮੈਂ ਕਰਦਾ ਪੁਲਿਸ ਵਾਲਿਆਂ ਨੂੰ ਫੋਨ।
ਨਹੀਂ ਵੀਰ, ਗਲਤੀ
ਨਾ ਉਹਨਾਂ ਨੂੰ ਫੋਨ ਨਾ ਕਰਿਓ, ਮੈਨੂੰ ਕੱਢ ਦੇਣਗੇ ਘਰੋਂ।
ਮੈਨੂੰ ਕਹਿੰਦਾ ਗਲਤੀ ਹੋ ਗਈ ਯਾਰ, ਮੇਰੇ ਤੋਂ ਬਖਸ਼ ਲਾ। ਮੇਰੇ ਤੋਂ ਜਿਹੜੇ ਪੈਸੇ ਲੈਣੇ, ਚੱਲ ਮੈਂ ਤਾਂ ਬੈਂਕ 'ਚ ਚੱਲ ਬੈਂਕ 'ਚ ਕਢਾ ਦੂੰਗਾ।
ਦੇ ਲੱਖ ਰੁਪਏ ਦੇ ਮੈਨੂੰ। ਦੇ ਚੱਲ।
ਚੱਲ ਬੈਂਕ 'ਚ, ਬੈਂਕ 'ਚ ਕਢਾ ਦੂੰਗਾ, ਉਹ ਦੱਸ।
ਆ ਤਾਂ ਫੜਾ।
ਉਹ ਭੈਣ ਵੀ ਗੰਦ ਪਾਇਆ ਤੈਨੇ ਉਰੇ।
ਚਲੋ ਬੈਂਕ 'ਚ ਕਢਾਉਣਾ, ਚੱਲ ਤੁਰ ਆ ਮੇਰੇ ਨਾਲ।
ਹਾਂ, ਕਿਹੜੇ ਬੈਂਕ 'ਚ?
ਹਾਂ, ਆਪਣੇ ਆ ਸਰਹੰਦ ਰੋਡ 'ਤੇ ਵੀ ਆ ਤਾਂ ਆਪਣੇ ਕਿਹੜਾ ਨਹੀਂ, ATM card ਨਹੀਂ ਹੈਗਾ।
ਕਿਹੜੇ ਬੈਂਕ 'ਚ? ATM card ਹੈਗਾ? ਹਾਂ, ਕਿੰਨੇ ਪੈਸੇ ਅਕਾਊਂਟ 'ਚ
ATM ਹੋਣਾ 1.5 ਲੱਖ, 1.5 ਲੱਖ।
ਹੈ? ਫਿਰ ਤੂੰ ਤਾਂ ਕਹਿੰਦਾ ਮੇਰੇ ਕੋਲ ਹੈ ਨਹੀਂ।
ਵੀ ਬੈਂਕ 'ਚ ਉਰੇ ਤਾਂ ਮੇਰੇ ਕੋਲ ਜਾ ਕੇ ਯਾਰ। ਚੱਲ ਕਢਾ ਦੇ, ਚੱਲ ਤੁਰ ਆ ਲੈ ਲੈ ਚੱਲ।
ਹਰਜਾਨਾ ਖਰਜੂਨਾ ਨਾ ਮੈਨੂੰ ਦੇ, ਹਰਜਾਨਾ ਦੇ।
ਚਲੋ ਫਿਰ ਕਢਾ ਦਿੰਦਾ, ਹੋਰ ਦੱਸੋ।
ਉਹਦੇ ਘਰ।
ਕੀ ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕੀ ਮਾਮਲਾ ਹੋਇਆ ਪੂਰਾ ਇਹ ਜਿਹੜੀ ਤੁਹਾਨੂੰ?
ਮਾਮਲਾ ਜੀ, ਇਹਨਾਂ ਨੇ ਮੈਨੂੰ ਉੱਥੇ ਅੰਦਰ ਬੰਦ ਕਰ ਲਿਆ, ਮੇਰੇ ਤੋਂ ਪੈਸੇ ਮੰਗੇ ਆ। ਫਿਰ ਮੈਂ ਇੱਥੋਂ ਪੈਸੇ, ਮੈਂ ਕਿਹਾ ਮੇਰੇ ਬੈਂਕ 'ਚ ਪਏ ਆ ਭਾਦਸੋਂ ਰੋਡ 'ਤੇ, ਮੈਂ ਉੱਥੋਂ ਲੱਖ ਰੁਪਈਆ ਕਢਾ ਕੇ ਦਿੰਦਾ। ਇੱਕ ਜਨਾਨੀ ਮੇਰੇ ਪਿੱਛੇ ਬਹਿ ਗਈ ਆ, ਦੂਜੀ ਜਨਾਨੀ ਤੇ ਬੰਦਾ ਆਪਣਾ ਮੋਟਰਸਾਈਕਲ ਲੈ ਕੇ, ਮੈਂ ਹੌਲੀ ਹੌਲੀ ਮੋਟਰਸਾਈਕਲ ਲੈ ਕੇ ਜਾ ਰਿਹਾ। ਜਿੱਥੋਂ ਭਾਦਸੋਂ ਤੋਂ ਭਾਦਸੋਂ ਸੜਕ ਮੁੜਦੀ, ਉੱਥੋਂ ਜਾ ਕੇ ਮੈਂ ਮੋਟਰਸਾਈਕਲ ਆਪਣਾ ਦਬਾ ਲਿਆ। ਮੈਂ ਥਾਣੇ ਬਖਸ਼ ਵਾਲੇ ਮੋਟਰਸਾਈਕਲ ਦਬਲ ਕੇ ਵਾੜ ਲਿਆ, ਤਾਂ ਉੱਥੇ ਉਹ ਜਨਾਨੀ ਜਿਹੜੀ ਆ ਅਤੇ ਬੰਦਾ ਦੋਨੇ ਮੋਟਰਸਾਈਕਲ ਪਿੱਛੇ ਵਾਪਸ ਭੱਜ ਲਏ ਆ ਅਤੇ ਪੁਲਿਸ ਵਾਲੇ ਨੇ ਆ ਕੇ ਠੇਕੇ ਦੇ ਕੋਲੋਂ ਇਹਨਾਂ ਨੂੰ ਫੜਿਆ, ਫੜ ਕੇ ਉੱਥੇ ਥਾਣੇ ਲੈ ਗਏ ਆ। ਥਾਣੇ ਜਾ ਕੇ ਪੁੱਛਗਿੱਛ ਕੀਤੀ ਗਈ ਆ ਅਤੇ ਇਹ ਮਸਲਾ ਸਾਰਾ ਹੈਗਾ ਤਿਰਪੜੀ ਥਾਣੇ ਦਾ, ਅਤੇ ਉਹਨਾਂ ਨੂੰ ਛੱਡ ਦਿੱਤਾ ਉਸ ਤੋਂ ਬਾਅਦ। ਅਤੇ 15,000 ਰੁਪਇਆ ਮੇਰੇ ਤੋਂ ਦਵਾਉਣ ਵਾਸਤੇ ਉਹਨਾਂ ਨੂੰ ਵੀ ਤੇਰੀ ਇੱਜ਼ਤ ਨਾ ਖਰਾਬ ਹੋਵੇ, ਅਤੇ ਮੇਰੇ ਤੋਂ ਰਾਜੀ ਬੰਦੇ 'ਚ ਲਿਖ ਲਿਆ। ਉਸ ਤੋਂ ਬਾਅਦ ਉਹ 15,000 ਰੁਪਇਆ ਮੈਂ ਕਾਲੇ ਡੇਅਰੀ ਵਾਲੇ ਨੂੰ ਦੂਜੇ ਦਿਨ ਦੇ ਗਿਆ ਅਤੇ 1 ਵਜੇ ਇਹਨਾਂ ਨੇ ਵੀਡੀਓ ਮੇਰੀ ਵਾਇਰਲ ਕਰਤੀ ਆ। ਇਹ ਵਾਇਰਲ ਕੀਤੀ ਆ ਵੀਡੀਓ ਮੁਨਸ਼ੀ ਨੇ, ਅਮਨਦੀਪ ਨੇ।
ਕਿਹੜੇ ਥਾਣੇ 'ਚ ਲੱਗਿਆ ਹੋਇਆ?
ਇਹ ਥਾਣੇ ਬਖਸ਼ੀ ਵਾਲਾ ਜੀ।
ਅੱਛਾ ਜੀ।
ਇਹ ਵਿੱਕੀ ਵਿਕਰਮਜੀਤ ਮੁੰਡਾ ਵਿੱਕੀ ਵਿੱਕੀ ਆ ਫਤਿਹਪੁਰ ਦਾ, ਪਿੰਡ ਬਖਸ਼ੀ ਵਾਲੇ ਦਾ, ਉਹ ਨਸ਼ੇ ਦਾ ਕੰਮ ਕਰਦਾ। ਮੈਂ ਉੱਤੇ ਕਈ ਵਾਰੀ ਦਰਖਾਸਤਾਂ ਦਿੱਤੀਆਂ ਨਸ਼ੇ ਦੀਆਂ, ਲੇਕਿਨ ਕਾਰਵਾਈ ਕੋਈ ਨਹੀਂ ਹੋਈ ਅਜੇ ਤੱਕ।
ਅੱਛਾ।
ਉਲਟਾ ਮੈਨੂੰ ਕਹਿੰਦੇ ਆ ਵੀ ਤੂੰ ਦਰਖਾਸਤਾਂ ਨਾ ਦੇ। ਤੇ ਉਹਦੇ ਕੋਲ ਇਸ ਟਾਈਮ 5 ਗੱਡੀਆਂ, ਜਦੋਂ ਕਿ ਉਹਦੇ ਫਾਦਰ ਕੋਲ ਹੈਗੇ ਆ ਆਪਣੇ 1.5 ਕਿੱਲਾ ਜ਼ਮੀਨ।
ਜਿਹੜਾ ਤੁਹਾਨੂੰ ਬਲੈਕਮੇਲ ਕਰਨ ਦਾ ਮਾਮਲਾ ਹੈ, ਕਿੰਨੇ ਪੈਸੇ ਦੀ ਮੰਗ ਹੋਈ ਸੀ?
ਇਹ ਪਹਿਲਾਂ 5 ਲੱਖ, ਫਿਰ 1 ਲੱਖ ਤੱਕ।
ਫਿਰ ਕਿੰਨੇ 'ਚ ਆਏ? ਫਿਰ 1 ਲੱਖ ਦੇਣ ਲਈ ਤੁਸੀਂ ਉਹਨਾਂ ਨੂੰ ਨਿਕਲੇ ਸੀ ਉਹ?
ਹਾਂ, ਮੈਂ ਕਿਹਾ ਵੀ ਹੁਣ ਕਿਸੇ ਤਰੀਕੇ ਨਾਲ ਮੈਂ ਅੰਦਰੋਂ ਨਿਕਲਾਂ।
ਫਿਰ ਤੁਸੀਂ ਘੇਰਾ ਪਵਾਇਆ ਇਹਨਾਂ ਨੂੰ?
ਹਾਂਜੀ।
ਹੁਣ ਫਿਰ ਤੁਹਾਡੀ ਵੀਡੀਓ ਕਿਹਨੇ ਵਾਇਰਲ ਕਰਤੀ ਹੈ ਜਿਹੜੀਆਂ ਵੀਡੀਓ?
ਇਹ ਵੀਡੀਓ ਮੁਨਸ਼ੀ ਨੇ ਦਿੱਤੀ ਆ ਆਪਣੇ ਵਿੱਕੀ ਨੂੰ, ਇਹ ਜਿਹੜਾ ਵਿਕਰਮਜੀਤ ਸਿੰਘ, ਇੱਕ ਜਸਵਿੰਦਰ ਸਿੰਘ ਜਿਹੜਾ ਪੁਰਾਣਾ ਸਰਪੰਚ ਦੇ ਘਰ ਵਾਲਾ।
ਹੂੰ ਹੂੰ ਜਦ ਕਿ ਇਹ ਵੀਡੀਓ ਵਾਇਰਲ ਕਰਨ ਤੋਂ ਰੋਕਣ ਲਈ ਤੁਸੀਂ ਪੈਸੇ ਕਿੰਨੇ ਦਿੱਤੇ?
15,000 ਰੁਪਇਆ।
ਉਹ ਕਿਹਨੂੰ ਦਿੱਤੇ?
ਉਹ ਆਪਣੇ ਉੱਥੇ ਥਾਣੇਦਾਰ ਸੀ ਖਾਨ ਸਾਹਿਬ, ਉਹਨਾਂ ਨੇ।
ਉਹਨਾਂ ਨੇ ਕਿਹਾ ਸੀਗਾ?
ਹਾਂਜੀ।
ਪੁਲਿਸ ਵਾਲਿਆਂ ਨੇ?
ਪੁਲਿਸ ਵਾਲੇ ਕਹਿੰਦੇ ਵੀ ਆਪਣੀ ਇੱਜ਼ਤ ਦਾ ਮਸਲਾ।
ਤੇ ਉਹ ਤੋਂ ਬਾਅਦ ਇਹ ਬੰਦੇ ਵੀ ਛੱਡਤੇ ਸੀ ਇਹਨਾਂ ਨੇ?
ਬੰਦੇ ਛੱਡਤੇ ਸੀਗੇ।
ਕਿਹੜੀ ਤਰੀਕ ਦੀ ਗੱਲ ਹੈ ਜੀ ਇਹ?
ਇਹ 31 ਤਰੀਕ ਦੀ।
31 ਜਨਵਰੀ?
31/1।
31 ਜਨਵਰੀ।
ਹਾਂਜੀ ਹਾਂਜੀ।
ਇੱਕ ਉਸ ਦਿਨ ਦੀ ਘਟਨਾ ਹੈ।
ਹਾਂਜੀ ਹਾਂਜੀ।
ਤੇ ਉੱਥੋਂ ਬੰਦੇ ਛੱਡਤੇ ਇਹਨਾਂ ਨੇ?
ਬੰਦੇ ਛੱਡਤੇ।
ਕਾਰਵਾਈ ਨਹੀਂ ਕੀਤੀ?
ਨਾ, ਕਾਰਵਾਈ
ਫਿਰ ਦੁਬਾਰਾ ਹੁਣ ਕਾਰਵਾਈ ਕਿਵੇਂ ਹੋਈ ਹੈ?
ਕਾਰਵਾਈ ਹੋਈ ਹੈ ਵੀ ਜਦੋਂ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ, ਤਾਂ ਉਸ ਤੋਂ ਬਾਅਦ ਮੈਂ ਤਿਰਪੜੀ ਥਾਣੇ ਆ ਕੇ ਦਰਖਾਸਤ ਦਿੱਤੀ ਆ, ਫਿਰ ਤਿਰਪੜੀ ਵਾਲਿਆਂ ਨੇ ਮੇਰੀ ਗੱਲ ਸੁਣੀ ਆ।
ਹੁਣ ਪਰਚਾ ਹੋ ਗਿਆ ਉਹਨਾਂ ਤੇ?
ਹੁਣ ਪਰਚਾ ਹੋ ਗਿਆ।
ਪਰ ਪਰਚਾ ਕਿਤੇ ਕਿਤੇ ਹੋਇਆ ਹੁਣ?
ਪਰਚਾ ਤਿੰਨ ਜਣੇ ਤੇ ਹੋਇਆ, ਦੋ ਜਨਾਨੀਆਂ, ਇੱਕ ਬੰਦਾ, ਜਿਹਨੇ ਮੇਰੀ ਕੁੱਟਮਾਰ ਕਰੀ। ਉਸ ਤੋਂ ਬਾਅਦ ਮੈਂ ਅੱਜ ਦਰਖਾਸਤਾਂ ਪਾਈਆਂ ਵੀ ਇਹ 18-20 ਬੰਦੇ ਆ ਜਿਨ੍ਹਾਂ ਨੇ ਮੇਰੀ ਵੀਡੀਓ ਵਾਇਰਲ ਕੀਤੀ ਆ।
ਉਹਨਾਂ ਤੇ ਵੀ ਕਾਰਵਾਈ ਚਾਹੁੰਦੇ ਹੋ?
ਹਾਂ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅਮਨਦੀਪ ਮੇਨ ਆ ਜਿਹੜਾ ਮੁਨਸ਼ੀ ਥਾਣੇ ਬਖਸ਼ਲ ਦਾ।
ਠੀਕ ਹੈ ਜੀ।
ਉਹਨੇ ਸਾਰੀ ਵੀਡੀਓ ਵਾਇਰਲ ਕਰਾਈ ਆ ਮੇਰੇ ਨਾਲ ਗੱਲ ਕਰਕੇ।
ਠੀਕ। ਠੀਕ ਹੈ।